ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਜੀ, ਦੋ ਤੁਹਾਨੂੰ ਨਗੀਨਾ ਅੱਜ ਦਿਖਾ ਦਿਆਂਗੇ, ਝੋਟੀਆਂ ਦੋਨੇ ਟੌਪ ਦੀਆਂ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਕਿਉਂਕਿ ਘਰ ਦੇ ਪਸ਼ੂ ਪਾਲਦੇ ਆ ਬਾਈ। ਪਹਿਲਾਂ ਵੀ ਆਪਣੇ ਚੈਨਲ ਦੇ ਉੱਤੇ ਕਾਫੀ ਵੀਡੀਓ ਆ, ਤੇ ਅੱਜ ਤੁਹਾਨੂੰ ਦੋ ਪਲੂਨ ਝੋਟੀਆਂ ਦਿਖਾਵਾਂਗੇ, ਦਿਖਾ ਵੀ ਕੋ ਕਾਪੀ ਅਸੀਂ ਦੇਵਾਂਗੇ ਤੇ ਗੱਲਬਾਤ ਬਾਪੂ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਬਹੁਤ ਠੀਕ ਠਾਕ ਆ ਜੀ।
ਪਹਿਲਾ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਸੱਤ ਸੌ ਚੌਂਤੀ।
ਪਿੰਡ ਆਪਣਾ ਜੀ?
ਪਿੰਡ ਵਧਾਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਪਾ ਤੇ ਨੇੜੇ ਆਪਣੇ ਮੇਨ ਭਦੌੜ ਤੇ ਇਧਰਲੇ ਪਾਸੇ ਟੱਲੇ ਵਾਲਾ।
ਹਾਂ, ਟੱਲੇ ਵਾਲਾ ਤੇ ਭਦੌੜ।
ਓਕੇ, ਤੇ ਅੱਜ ਬਾਪੂ ਜੀ ਦੋ ਝੋਟੀਆਂ ਦਿਖਾਉਣੀਆਂ
ਹਾਂਜੀ ਹਾਂਜੀ, ਦੋ ਝੋਟੀਆਂ ਪਹਿਲਾਂ ਜੀ, ਬਹੁਤ ਚੰਗੀਆਂ ਮਹਿੰਦੀਆਂ ਜੀ।
ਪਹਿਲਣਾ। ਓਕੇ, ਤੇ ਮੂੰਹੋਂ ਕਿਵੇਂ ਹੋਣਗੀਆਂ ਇਹ?
ਹਾਂਜੀ, ਮੂੰਹੋਂ ਹੈਗੀ ਚੌਕ ਦੇ ਕੱਢਦੀਆਂ ਜੀ।
ਚੌਕ ਦੇ ਦੋਨੇ।
ਹਾਂ
ਓਕੇ ਜੀ, ਆਜੋ ਨੇੜੇ ਆਜੋ ਮਾੜਾ ਜਿਹਾ। ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਆ ਜੀ, ਪਹਿਲਾਂ ਤਾਂ ਦੋਨੇ ਭਾਰ ਪਿੱਛੇ ਦੀਆਂ ਓਕੇ ਆ ਜੀ,
ਹਾਂਜੀ ਹਾਂਜੀ, ਜਮਾ ਪੂਰਾ ਲਾਂਭਾ ਨਹੀਂ।
ਨੌਕਸ ਨਹੀਂ, ਠੀਕ ਆ।
ਹਾਂ, ਐਨ ਇੱਕ ਨੰਬਰ ਹੈ, ਪੂਰੀਆਂ ਸੌਂਕੜਾ।
ਤੇ ਪਾਲੀਆਂ ਫਿਰ ਪੂਰੀਆਂ ਸ਼ੌਂਕ ਨਾਲ।
ਇੱਕ ਮੈਂ ਚੰਗੀ ਮਈਆਂ ਦੀਆਂ ਝੋਟੀਆਂ ਜੀ।
ਤੇ ਕਿੰਨੇ ਕਿੰਨੇ ਕੁ ਦੁੱਧ ਵਾਲਿਆਂ ਦੀਆਂ?
ਇਹ ਦੁੱਧ ਹੈਗੀ ਇੱਕ ਨੇ ਸੋਲਾਂ ਦਿੱਤਾ, ਇੱਕ ਨੇ ਪੰਦਰਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ, ਕਿੰਨੇ ਦਿਨ ਕੱਟ ਜੂ ਜੀ ਇਹ?
ਇਹ ਜੀ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਤੀਹ ਤਰੀਕ ਨੂੰ।
ਹਾਂ, ਅੱਜ ਬਾਈ।
ਅੱਜ ਹੋ ਗਈ ਬਾਈ। ਓਕੇ ਜੀ, ਬਾਈ ਤਰੀਕ ਹੋ ਗਈ ਜੀ।
ਹਾਂਜੀ
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਲੇਵੇ ਦੀ ਸਾਫ ਆ ਤੇ ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਚੰਗੀਆਂ ਕੱਟੀਆਂ ਆ ਗਈਆਂ ਜੇ ਆਪਾਂ ਗੱਲ ਕਰ ਲਈਏ ਨਾ ਦੋਨੇ। ਖੋਲੋ ਜਿੰਨ ਤੋਰਾ ਵੀ ਕਰਾ ਕੇ ਚੈੱਕ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਤੇ ਅੱਜ ਵੀ ਲੇਵਾ ਚੰਗਾ ਤਿਆਰ ਕਰਿਆ ਵਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਲੇਵਾ ਕੱਢੋ ਜੀ।
ਓਕੇ ਜੀ, ਆਹ ਦੇਖੋ ਜੀ, ਸਿੰਗ ਕੁਆਲਿਟੀ ਇੱਕੋ ਜੀ ਸ਼ੇਪ ਦੇ ਵਿੱਚ, ਸਿੰਗ ਇੱਕੋ ਜੀ ਸ਼ੇਪ ਦੇ ਵਿੱਚ ਇਹਨਾਂ ਦੇ ਥਣ ਹਵਾਨੇ ਹੈਗੇ, ਚੰਗੇ ਥਣ ਹਵਾਨਿਆਂ ਦੀਆਂ ਆ ਗਈਆਂ। ਕੁਆਲਿਟੀ ਜੇ ਆਪਾਂ ਗੱਲ ਕਰ ਲਈਏ, ਮੋੜ ਲਿਓ ਜੀ, ਚੰਗੀ ਕੁਆਲਿਟੀ ਚ ਆ ਗਈਆਂ ਦੁੰਨੀ। ਕਾਫੀ ਵੀਡੀਓ ਆਪਾਂ ਇਹਨਾਂ ਦੇ ਘਰ ਦੇ ਪਸ਼ੂਆਂ ਦੀਆਂ, ਬਾਈਆਂ ਦਾ ਕੋਈ ਵਪਾਰ ਦਾ ਕੰਮ ਹੈ ਨਹੀਂ, ਕਰ ਚੁੱਕੇ ਆ ਕਵਰ। ਇਹਨਾਂ ਕੋਲੇ ਹੋਰ ਵੀ ਕੱਟੀਆਂ ਹੁਣ ਬਾਰਾਂ ਤੋਂ ਪੰਦਰਾਂ ਕੱਟੀਆਂ ਹੋਰ ਵੀ ਤਿਆਰ ਹੋਈ ਜਾਂਦੀਆਂ। ਆਹ ਦੇਖੋ ਜੀ, ਚੰਗੇ ਥਣ ਹਵਾਨੇ ਦੀ ਤੇ ਚੰਗੀ ਕੁਆਲਿਟੀ ਦੀ ਕੱਟੀ ਆ ਗਈ। ਕਿੰਨੇ ਇਹਦਾ ਫਿਰ ਰੇਟ ਕੀ ਆ ਗਿਆ ਬਾਪੂ ਜੀ?
ਰੇਟ ਜੀ ਫੋਨ ਤੇ ਕਰਾਂਗੇ।
ਤੇ ਫਿਰ ਦੁੱਧ ਵੀ ਪਹਿਲੀ ਵਾਰ ਕਿੰਨਾ ਕੱਢ ਦੂ ਐਤਕੀ?
ਪਹਿਲੀ ਕੱਢ ਦੂਗੀ ਬਾਰਾਂ ਤੇਰਾਂ ਲੀਟਰ ਜੀ।
ਬਾਰਾਂ ਤੋਂ ਤੇਰਾਂ ਲੀਟਰ।
ਹਾਂ, ਇਹਦੀ ਮਾਂ ਦੇ ਲਈ ਬਹੁਤ ਬਹੁਤ ਵਧੀਆ ਸੀਗਾ।
ਓਕੇ, ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ, ਫੇਸ ਕਰੋ ਚੈੱਕ, ਇੱਕ ਨੰਬਰ ਹੈਗਾ। ਆਹ ਕਰੋ ਕੁਆਲਿਟੀ ਚੈੱਕ ਫੇਸ ਦੀ, ਸਿੰਗ ਸੱਲਾ ਇੱਕ ਨੰਬਰ, ਕਿਸੇ ਪਾਸਿਓਂ ਕੋਈ ਕੱਟੀਆਂ ਖੁੰਝੀਆਂ ਨਹੀਂ। ਮੂਹਰਲੇ ਥਣ, ਪਿਛਲੇ ਥਣ, ਪਹਿਲਣ ਵਾਲੇ ਥਣ ਨਹੀਂ ਹਨਾ, ਦੂਜੇ ਦੂਜੇ ਵਾਲੇ।
ਹਾਂਜੀ, ਦੂਜੇ ਵਾਲੇ ਖਾਣਾ ਜੀ, ਮੋਟੇ ਮੋਟੇ।
ਓਕੇ ਜੀ, ਤੇ ਆ ਜਾਓ ਹੁਣ ਦੋ ਨੰਬਰ ਦੀ ਗੱਲ ਕਰ ਲਈਏ। ਇਧਰ ਨੂੰ ਆ ਜਾਓ ਮਾੜਾ ਜਿਹਾ। ਜਿਹੜੀ ਦੋ ਨੰਬਰ ਤੇ ਇਹ ਵੀ ਮੂੰਹੋਂ ਚਾਰ ਦੰਦ ਹੀ ਹੈ ਜੀ, ਚਾਰ ਦੰਦ ਆ ਗਈ।
ਹਾਂਜੀ, ਚਾਰ ਦੰਦੀ ਹੈ ਜੀ।
ਖੋਲੋ ਬਾਈ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਸਿੰਗੀ ਫਿਰ ਮਿਣ ਮਿਣ ਕੇ ਲਾਈ ਵਿਆ ਨਾ ਰੱਬ ਦੀ ਦੋਨਾਂ ਦੀ।
ਹਾਂਜੀ, ਸਿੰਗੀ ਤਾਂ ਇਹਨਾਂ ਦੀਆਂ ਮਾਵਾਂ ਦੀਆਂ ਬਹੁਤ ਸਿੰਗ ਵਧੀਆ ਸੀ ਜੀ।
ਓਕੇ ਜੀ, ਕਿਉਂਕਿ ਕੁਆਲਿਟੀ ਆ।
ਹਾਂਜੀ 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 ਹਾਂਜੀ,
ਤੇ ਆਪ ਦਾ ਕੁਛ ਐ ਪਤਾ ਹੈਗਾ ਜੀ ਵੀ ਟੀਕੇ ਟੂਕੇ ਕਿਹੜੇ ਇਹਨਾਂ ਦੇ? ਕੋਈ ਸਰਕਾਰੀ ਚੰਗਾ ਸੀਮਨ ਵਰਤਦੇ ਆਪਾਂ।
ਤਾਂ ਟੀਕਾ ਸਰਕਾਰੀ ਦਾ ਜੀ। ਹਾਂ, ਚੰਗਾ ਵਧੀਆ ਭਰਿਆ ਜੀ ਦਾ।
ਪੂਰੇ ਅਵੇਅਰ ਬੰਦੇ ਆ ਜੀ, ਉਵੇਂ ਦੀ ਗੱਲ ਹੈਗੀ। ਚੰਗੇ ਆ ਸੀਮਨ ਵਰਤ ਕੇ ਫੇਰ ਪਸ਼ੂ ਤਿਆਰ ਹੁੰਦੇ ਹੈਗੇ ਇਹੋ ਜਿਹੇ।
ਠੰਡਾ ਠੰਡਾ
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਮੋੜ ਲਿਓ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਆ ਚੈੱਕ। ਆਹ ਦੇਖੋ ਜੀ,
ਹੈ, ਉੱਥੇ ਬੰਦੇ ਜੀ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼। ਇਹਦੇ ਕਿੰਨੇ ਦਿਨ ਬਾਕੀ ਆ ਬਾਪੂ ਜੀ?
ਇਹ ਜੀ ਪੰਜ ਤਰੀਕ ਨੂੰ ਪੂਰੇ ਹੋਣੇ ਆ।
ਇਹਦੇ ਪੰਜ ਤਰੀਕ ਨੂੰ, ਇਹ ਥੋੜੇ ਵੱਧ ਦਿਨ ਲੈਂਦੀ ਹੈ ਹਨਾ।
ਹਾਂਜੀ ਹਾਂ, ਇਹ ਥੋੜੇ ਜਿਹੇ ਲੈਂਦੀ ਆ।
ਤੇ ਬੜਾ ਇਹਦਾ ਵੀ ਥਣ ਹਵਾਨਾ ਸਾਫ਼ ਹਨ।
ਹਾਂਜੀ, ਬਹੁਤ ਚੰਗਾ ਜੀ, ਥਣ ਥੁਣ ਬਹੁਤ ਵਧੀਆ।
ਤੇ ਜੇ ਆਪਾਂ ਗੱਲ ਕਰ ਲਈਏ ਨਾ ਰੇਟ ਦੀ, ਰੇਟ ਬਾਹਲਾ ਨਜਾਇਜ਼ ਤਾਂ ਨਹੀਂ ਹੁੰਦਾ?
ਨਹੀਂ ਜੀ, ਨਜਾਇਜ਼ ਰੇਟ ਨਹੀਂ ਕਰਦੇ, ਹਿਸਾਬ ਜਾਇਜ਼ ਨਹੀਂ ਕਰ ਦਿਆਂਗੇ।
ਜਾਇਜ਼ ਰੇਟ ਹੋਊਗਾ, ਹੋਊਗਾ ਝੋਟੀਆਂ ਦੇ ਹਿਸਾਬ ਨਾਲ।
ਹਾਂ, ਝੋਟੀਆਂ ਦੇ ਪਈਆਂ ਦੇ ਹਿਸਾਬ ਨਾਲ, ਝੋਟੀਆਂ ਦੇ ਹਿਸਾਬ ਨਾਲ।
ਹਾਂ, ਚੰਗੀਆਂ ਜੀ। ਸਿੰਗ ਇਹਦੇ ਵੀ ਕਰਾ ਦਿਆਂ ਤੁਹਾਨੂੰ ਚੈੱਕ, ਸ਼ੋ ਕੁਆਲਿਟੀ ਝੋਟੀਆਂ ਆਗਾਂ ਦੇਖੋ, ਸਿੰਗੀ ਕਰੋ ਇਹਦੀ ਵੀ ਚੈੱਕ।
ਹਾਂਜੀ ਹਾਂਜੀ
ਤੇ ਇਹਦੇ ਪੰਜ ਤਰੀਕ ਨੂੰ ਦਿਨ ਪੰਦਰਾਂ ਇਹਨੇ ਲੈ ਜਾਣੇ ਆ ਤੇ ਬਾਰਾਂ ਤੇਰਾਂ ਉਹਨੇ ਲੈ ਜਾਣੇ ਆ ਹਨਾ।
ਹਾਂਜੀ, ਨਹੀਂ
ਆਹ ਦੇਖੋ ਜੀ, ਕੁਆਲਿਟੀ ਦੋਨਾਂ ਦੀ ਚੰਗੀ। ਤੇ ਇਧਰ ਨੂੰ ਕਰਿਓ ਮਾੜਾ ਜਿਹਾ, ਕੇਰਾਂ ਹੋਰ ਦਿਖਾ ਦਈਏ ਜੱਜ ਨੂੰ, ਇਧਰ ਨੂੰ ਕਰੋ। ਆਹ ਦੇਖੋ ਜੀ,
ਮੈਂ ਬਾਹਰ ਖੋਲ ਦੇ ਮੋਰੀ।
ਕਰੋ ਜੀ ਚੈੱਕ, ਦੋਨੇ ਹੀ ਚੰਗੀਆਂ, ਦੋਨੇ ਹੀ ਕੁਆਲਿਟੀ ਵਾਲੀਆਂ ਕੱਟੀਆਂ। ਤੇ ਨੰਬਰ ਬਾਪੂ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਸੱਤ ਸੌ ਚੌਂਤੀ ਪਿੰਡ।
ਹੂੰ ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਚੰਗੀਆਂ ਤੁਹਾਨੂੰ ਝੋਟੀਆਂ ਕਵਰ ਕਰਕੇ ਦਿੱਤੀਆਂ, ਸ਼ੋਅ ਪੀਸ ਝੋਟੀਆਂ ਜੀ। ਥਣ ਲੇਵੇ ਕਰੋ ਚੈੱਕ ਦੁਬਾਰਾ ਤੋਂ। ਤੇ ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।